ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਲਾਵਾਂਗੇ ਸਲਵਾਰ ਦੀਆਂ ਮੋਹਰੀਆਂ ਤੇ ਕੱਪੜਾ ਕਿਵੇਂ ਲਾਉਣਾ। ਆਪਾਂ ਦੇਖੋ ਸਲਵਾਰ ਸਾਰੀ ਤਿਆਰ ਕਰ ਲਈ ਆ, ਵਲ ਪਾ ਲਏ ਨੇ ਚੰਗੀ ਤਰ੍ਹਾਂ, ਪੂਰੀ ਕੰਪਲੀਟ ਆ ਇਹ ਸਲਵਾਰ। ਇਹਦੀਆਂ ਸਿਰਫ ਮੋਹਰੀਆਂ ਮੋਹਰੀਆਂ ਰਹਿੰਦੀਆਂ ਨੇ ਬਣਾਉਣ ਤੋਂ। ਹੁਣ ਆਪਾਂ ਪਹਿਲਾਂ ਕੀ ਕਰਨਾ ਏ, ਤੇ ਇਹ ਜਿਹੜੀ ਪਿੱਛੇ ਦੀ ਸਿਲਾਈ ਹੁੰਦੀ ਹੈ ਪਿਛਲੀ ਬੈਕ ਦੀ, ਉਹ ਵੀ ਆਪਾਂ ਦੇਖੋ ਸਿਲਾਈ ਲਾ ਲਈ ਆ, ਇੰਨੇ ਕੁ ਸਿਲਾਈ ਲਗਾ ਲਈ ਹੋਈ ਆ, ਠੀਕ ਆ ਜੀ। ਤੇ ਥੋੜਾ ਜਿਹਾ ਇੰਨਾ ਕੁ ਕੱਪੜਾ ਆਪਾਂ ਛੱਡਤਾ ਜਿੱਥੇ ਆਪਾਂ ਮੋਹਰੀ ਤਿਆਰ ਕਰਨੀ ਆ। ਇਹ ਆਪਾਂ ਪਹਿਲਾਂ ਤਾਂ ਲਾ ਲਿਆ ਤਾਂ ਕਿ ਬਾਅਦ ਚੋਂ ਦਿੱਕਤ ਨਾ ਆਵੇ ਸਿਲਾਈ ਮਾਰਨ ਵਿੱਚ, ਕਿਉਂਕਿ ਕਈ ਵਾਰ ਪਿਛਲੀ ਜਦੋਂ ਸਿਲਾਈ ਲਗਾਉਂਦੇ ਆ ਨਾ, ਇਹਦਾ ਜਿਹੜੀ ਸਿਲਾਈ ਉਹਦੇ 'ਚ ਕੱਪੜਾ ਇੱਦਾਂ ਅੱਗੇ ਪਿੱਛੇ ਰਹਿ ਜਾਂਦਾ। ਜੇ ਪਹਿਲਾਂ ਹੀ ਆਪਾਂ ਸਿਲਾਈ ਥੋੜ੍ਹੀ ਜਿਹੀ ਲਾਈ ਹੁੰਦੀ ਹੈ ਤਾਂ ਆਪਾਂ ਨੂੰ ਇਹ ਦਿੱਕਤ ਨਹੀਂ ਆਉਂਦੀ ਹੈਗੀ, ਠੀਕ ਹੈ ਜੀ। ਤੇ ਆਪਾਂ ਦੇਖੋ ਇਹ ਸਿਲਾਈ ਲਗਾ ਲਈ ਥੋੜ੍ਹੀ ਜਿਹੀ, ਬਾਕੀ ਛੱਡਿਆ ਹੋਇਆ, ਤੇ ਇੱਧਰਲੀ ਸਾਈਡ ਤੋਂ ਵੀ ਆਪਾਂ ਸਿਲਾਈ ਲਗਾਈ ਹੋਈ ਆ, ਠੀਕ ਹੈ ਜੀ। ਆਹ ਦੇਖੋ ਇੱਦਾਂ ਸਿਲਾਈ ਲਾਉਣ ਨਾਲ ਪਿਛਲੀ ਸਿਲਾਈ ਚਲਾਉਣ 'ਚ ਕੋਈ ਦਿੱਕਤ ਨਹੀਂ ਹੁੰਦੀ ਹੈਗੀ, ਤੇ ਵੱਧ ਘੱਟ ਕੱਪੜਾ ਆਪਾਂ ਆਰਾਮ ਨਾਲ ਕੱਟ ਸਕਦੇ ਹਾਂ, ਠੀਕ ਹੈ ਜੀ। ਤੇ ਹੁਣ ਸਲਵਾਰ ਬਣਾਉਣ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਮੂਹਰੀ ਕੱਪੜਾ ਲਾਉਣ ਤੋਂ ਪਹਿਲਾਂ ਦੇਖੋ ਆਪਾਂ ਬੁਕਰਮ ਕੱਟ ਲਈ ਹੋਈ ਆ, ਤਿਆਰ ਕਰ ਲਈ ਕੱਟ ਕੇ, ਹਾਂਜੀ। ਤੇ ਆਪਾਂ ਦੋ ਇਹਦੇ ਤੋਂ ਬੁਕਰਮ ਦੀ ਚੌੜਾਈ ਤੋਂ ਥੋੜਾ ਥੋੜਾ ਵੱਧ ਕੱਪੜਾ ਕੱਟ ਲਿਆ, ਠੀਕ ਹੈ ਜੀ। ਇਹ ਦੇਖੋ ਕੱਟਿਆ ਹੋਇਆ, ਤੇ ਆਪਾਂ ਨੇ ਇਹਨੂੰ ਬੁਕਰਮ ਨੂੰ ਇਹਦੇ ਉੱਤੇ ਰੱਖਣਾ ਇੱਦਾਂ ਰੱਖ ਕੇ ਆਪਾਂ ਇੱਕ ਸਾਈਡ ਤੇ ਫੋਲਡ ਕਰ ਲੈਣਾ, ਠੀਕ ਹੈ ਜੀ। ਤੇ ਇੱਧਰੋਂ ਵੀ ਕੱਪੜਾ ਥੋੜਾ ਜਿਹਾ ਵੱਧ ਰੱਖਣਾ ਹੈ, ਤੇ ਤੇ ਸਿਲਾਈ ਲਗਾ ਲੈਣੀ ਆਪਾਂ। ਦੇਖੋ ਜੀ ਬੁਕਰਮ ਆਪਾਂ ਇੱਦਾਂ ਨੂੰ ਫੋਲਡ ਕੀਤਾ ਤੇ ਇੱਥੇ ਇੱਥੇ ਆਪਾਂ ਇੱਕ ਸਿਲਾਈ ਲਗਾ ਲੈਣੀ ਆ। ਸਿਲਾਈ ਕਰਕੇ ਜਿਹੜਾ ਆਪਾਂ ਕੱਪੜਾ ਰੱਖਿਆ ਇਹਨੂੰ ਨਾਲ ਅਟੈਚ ਕਰ ਲੈਣਾ, ਜੋੜ ਲੈਣਾ ਏ। ਬਾਕੀ ਆ ਤੁਸੀਂ ਵੱਡਾ ਕਰ ਸਕਦੇ ਹੋ, ਇੱਥੇ ਮੋਟੇ ਵਖੀਏ ਨਾਲ ਸਿਲਾਈ ਲਗਾ ਸਕਦੇ ਹੋ। ਤੇ ਸਿਲਾਈ ਲਗਾਉਂਦੇ ਆਪਾਂ, ਤੁਸੀਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇੱਦਾਂ ਸਿਲਾਈ ਆਪਾਂ ਬੁਕਰਮ ਤੇ ਲਗਾ ਲਈ ਆ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਆਪਾਂ ਦੂਜੀ ਬੁਕਰਮ ਤੇ ਵੀ ਇੱਦਾਂ ਹੀ ਸਿਲਾਈ ਲਗਾ ਲੈਣੀ ਆ, ਕੱਪੜਾ ਨਾਲ ਜੋੜ ਲੈਣਾ। ਦੇਖੋ ਜੀ ਜੁੜ ਗਿਆ, ਠੀਕ ਹੈ ਜੀ। ਤੇ ਇੱਧਰੋਂ ਇੱਕ ਪਾਸੇ ਥੋੜਾ ਕੱਪੜਾ ਵੱਧ ਰੱਖਣਾ। ਇੱਦਾਂ ਹੀ ਦੇਖੋ ਆਪਾਂ ਦੋਨੇ ਕੱਪੜਿਆਂ ਤੇ ਦੋਨ ਕੱਪੜਾ ਦੋਨਾਂ ਬੁਕਰਮ ਤੇ ਲਾ ਲਿਆ ਹੋਇਆ ਹੈ। ਤੇ ਹੁਣ ਆਪਾਂ ਇਹਦੀ ਮੋਹਰੀ ਅਟੈਚ ਕਰਾਂਗੇ। ਮੋਹਰੀ ਅਟੈਚ ਕਰਨ ਲੱਗੇ ਆਪਾਂ ਕੀ ਕਰਨਾ, ਜਿਹੜਾ ਦੇਖੋ ਆਪਾਂ ਮੋਹਰੀ ਦੇ ਉੱਤੇ ਬੁਕਰਮ ਨੂੰ ਐਸੇ ਹਿਸਾਬ ਨਾਲ ਰੱਖਣਾ, ਇਹ ਮੋਹਰੀ ਦੇ ਮਤਲਬ ਸਲਵਾਰ ਦੇ ਸਿੱਧੇ ਪਾਸੇ ਰੱਖਣਾ ਆਪਾਂ।
ਹਾਂਜੀ, ਸਿੱਧੇ ਪਾਸੇ ਰੱਖਣਾ ਤੇ ਆਪਾਂ ਇਹਨੂੰ ਬਰਾਬਰ ਰੱਖਣਾ। ਵਿਚਕਾਰ ਤੁਸੀਂ ਨਿਸ਼ਾਨ ਲਗਾ ਸਕਦੇ ਹੋ ਮੂਹਰੀ ਦੇ ਅੱਧ 'ਚ ਤੇ ਬੁਕਰਮ ਦੇ ਅੱਧ 'ਚ ਨਿਸ਼ਾਨ ਲਗਾ ਕੇ ਇਹਨੂੰ ਤੁਸੀਂ ਇੱਦਾਂ ਇੱਧਰੋਂ ਵੀ ਬਰਾਬਰ ਰੱਖਣਾ। ਐ ਨਾ ਹੋਵੇ ਵੀ ਦੋਨਾਂ ਇੱਕ ਪਾਸੇ ਕੱਪੜਾ ਵੱਧ ਰਹਿ ਜਾਵੇ ਤੇ ਇੱਕ ਪਾਸੇ ਘੱਟ ਰਹਿ ਜਾਵੇ, ਦੋਨਾਂ ਪਾਸੇ ਕੱਪੜਾ ਜਿਹੜਾ ਇਹ ਬਰਾਬਰ ਰੱਖ ਰੱਖਣਾ ਹੈ, ਠੀਕ ਹੈ ਜੀ। ਤੇ ਇੱਦਾਂ ਬਰਾਬਰ ਰੱਖ ਕੇ ਤੇ ਆਪਾਂ ਸਿਲਾਈ ਲਗਾਉਣੀ ਆ। ਤੇ ਸਿਲਾਈ ਲਗਾਉਣ ਤੋਂ ਪਹਿਲਾਂ ਇੱਕ ਗੱਲ ਦਾ ਹੋਰ ਧਿਆਨ ਰੱਖਣਾ ਕਿ ਜਿਹੜਾ ਨੀਚੇ ਵਾਲਾ ਕੱਪੜਾ ਇਹਨੂੰ ਆਪਾਂ ਖਿੱਚ ਕੇ ਰੱਖਣਾ ਹੈ ਤਾਂ ਕਿ ਇਹਦੇ ਵਿੱਚ ਕੋਈ ਵਲ ਨਾ ਆਵੇ, ਠੀਕ ਹੈ ਜੀ। ਨੀਚੇ ਵਾਲੇ ਕੱਪੜੇ ਨੂੰ ਖਿੱਚ ਕੇ ਰੱਖਣਾ ਤੇ ਬਰਾਬਰ ਕਰਕੇ ਆਪਾਂ ਇੱਥੇ ਨੂੰ ਇੱਕ ਸਿਲਾਈ ਲਗਾ ਦੇਣੀ ਆ। ਬਿਲਕੁਲ ਜਿਹੜੀ ਸਿਲਾਈ ਆ ਉਹ ਆਪਾਂ ਬੁਕਰਮ ਦੇ ਨਾਲ ਨਾਲ ਲਗਾਉਣੀ ਆ, ਜਿਵੇਂ ਬਿਲਕੁਲ ਬੁਕਰਮ ਦੇ ਨਾਲ ਨਾਲ ਸਿਲਾਈ ਲਗਾ ਲੈਣੀ ਇੱਥੇ ਇੱਦਾਂ ਇੱਦਾਂ ਬਿਲਕੁਲ ਨਾਲ ਨਾਲ। ਤੇ ਸਿਲਾਈ ਬਿਲਕੁਲ ਸਿੱਧੀ ਲਗਾਉਣੀ ਆ, ਸਿਲਾਈ ਵਿੰਗੀ ਟੇਢੀ ਨਹੀਂ ਕਰਨੀ, ਫਿਰ ਮੂਹਰੀ ਆ ਜਿਹੜੀ ਉਹ 'ਚ ਫਿਨਿਸ਼ਿੰਗ ਨਹੀਂ ਆਉਂਦੀ ਹੈਗੀ। ਦੇਖੋ ਜੀ, ਆਪਾਂ ਸਿਲਾਈ ਲਗਾ ਲਈ, ਦੇਖੋ ਸਿਲਾਈ ਬਿਲਕੁਲ ਸਿੱਧੀ ਆ ਤੇ ਕੋਈ ਵੀ ਵਲ ਨਹੀਂ ਪੈਂਦਾ ਹੈਗਾ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਆਪਾਂ ਦੂਜੀ ਤੇ ਵੀ ਲਾ ਲੈਣੀ ਆ। ਇਹਨੂੰ ਆਪਾਂ ਐਨ ਬਿਲਕੁਲ ਅੰਦਰ ਨੂੰ ਫੋਲਡ ਕਰ ਦੇਣਾ ਬੁਕਰਮ ਨੂੰ ਤੇ ਇੱਥੇ ਬਿਲਕੁਲ ਇੱਥੇ ਨਾਲ ਨਾਲ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਦੇਖੋ ਜੀ, ਬਿਲਕੁਲ ਸਿਲਾਈ ਹੈ ਜਿਹੜੀ ਇਹ ਨਾਲ ਨਾਲ ਲਗਾ ਲੈਣੀ ਆ ਤੇ ਸਿਲਾਈ ਬਹੁਤ ਫਿਨਿਸ਼ਿੰਗ ਨਾਲ ਲਗਾਉਣੀ ਆ। ਦੇਖੋ ਆਪਾਂ ਸਿਲਾਈ ਲਗਾ ਲਈ ਹੈ ਜੀ, ਇੱਕ ਸਿਲਾਈ ਨੀਚੇ ਲਗਾ ਲਈ, ਇੱਕ ਉੱਪਰ ਲਗਾ ਲਈ, ਇਦਾਂ ਹੀ ਤੁਸੀਂ ਉੱਪਰ ਨੀਚੇ ਦੋ ਦੋ ਸੀਣਾਂ ਲਗਾ ਲੈਣੀਆਂ ਨੇ, ਦੇਖੋ ਜੀ, ਠੀਕ ਆ। ਤੇ ਆ ਫਾਲਤੂ ਕੱਪੜਾ ਆਪਾਂ ਕੱਟ ਦੇਣਾ, ਠੀਕ ਹੈ ਜੀ। ਦੇਖੋ ਇੱਕ ਸਿਲਾਈ ਆ ਲਗਾਈ ਆ ਤੇ ਇੱਕ ਉੱਪਰ ਲਗਾ ਲਈ ਆ ਤੇ ਵਿੱਚ ਤੁਸੀਂ ਆਪਣੇ ਮਨਪਸੰਦ ਦਾ ਬਣਾ ਸਕਦੇ ਹੋ ਡਿਜ਼ਾਈਨ। ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।